ਵਸਦੀ ਰਹੇ ਪੰਜ ਆਬਾਂ ਦੀ ਧਰਤੀ, ਮਹਿਕਾਂ ਵੰਡੇ ਸਦਾ ਇਹ ਗੁਲਾਬਾਂ ਦੀ ਧਰਤੀ। ਮਿਹਨਤਾਂ ਕਰਨ ਨਸਲਾਂ ਤੇ ਉੱਗਣ ਫਸਲਾਂ, ਭਰ ਭਰ ਬੁੱਕ ਵੰਡੇ ਇਹ ਨਵਾਬਾਂ ਦੀ ਧਰਤੀ। ਭਰ ਭਰ ਬੁੱਕ ਵੰਡੇ ਇਹ ਨਵਾਬਾਂ ਦੀ ਧਰਤੀ। ਪਿੱਪਲ ਬੋਹੜ ਜੰਡ ਕਰੀਰ ਲਸੂੜੇ, ਪਿੱਪਲ ਬੋਹੜ ਜੰਡ ਕਰੀਰ ਲਸੂੜੇ, ਛੱਪੜ ਟੋਭੇ ਸੋਹਣੇ ਢਾਬਾਂ ਦੀ ਧਰਤੀ, ਛੱਪੜ ਟੋਭੇ ਸੋਹਣੇ ਢਾਬਾਂ ਦੀ ਧਰਤੀ। ਗੁਰੂਆਂ ਪੀਰਾਂ ਯੋਧਿਆਂ ਜਰਨੈਲਾਂ ਦੀ ਵੱਜਦੀਆਂ ਰਬਾਬਾਂ ਦੀ ਧਰਤੀ। ਗੁਰੂਆਂ ਪੀਰਾਂ ਯੋਧਿਆਂ ਜਰਨੈਲਾਂ, ਗੂੰਜਦੀਆਂ ਬਾਣੀਆਂ ਤੇ ਵੱਜਦੀਆਂ ਰਬਾਬਾਂ ਦੀ ਧਰਤੀ। ਮੈਂ ਵਾਰ-ਵਾਰ ਪੰਜਾਬ ਜਨਮ ਲਵਾਂ, ਮੈਨੂੰ ਸੋਹਣੀ ਲੱਗਦੀ ਇਹ ਬੇਹਿਸਾਬਾਂ ਦੀ ਧਰਤੀ, ਮੈਨੂੰ ਸੋਹਣੀ ਲੱਗਦੀ ਇਹ ਬੇਹਿਸਾਬਾਂ ਦੀ ਧਰਤੀ। ਵਸਦੀ ਰਹੇ।